ਕੁਝ ਦੋ ਤਿੰਨ ਤਰ੍ਹਾਂ ਦੀ ਆਪਣੀ ਲੜਾਈ ਹੈਗੀ ਹੈ, ਹਨਾ। ਇੱਕ ਤਾਂ ਆਪਾਂ ਨੂੰ ਇਹ ਡਿਫਾਈਨ ਕਰਨਾ ਪਊਗਾ ਕਿ ਕੇਂਦਰ ਨੇ ਸਾਡੇ ਕਿਹੜੇ ਹੱਕ ਮਾਰੇ ਵੇ ਆ ਤੇ ਉਹਨਾਂ ਹੱਕਾਂ ਦੇ ਵਿੱਚ ਆਪਾਂ ਕਿਵੇਂ ਉਹ ਲੈਣੇ ਆ।
ਆਹੀ ਖਿੱਚ ਲਓ, ਖਿੱਚ ਲਓ ਉੱਥੇ। ਠੀਕ ਹੈ।
ਹੱਕ ਤੋਂ ਵੀ ਪਹਿਲਾਂ ਆਪਾਂ ਨੂੰ ਇਹ ਵੀ ਸਮਝਣਾ ਪਊਗਾ ਵੀ ਕੇਂਦਰ ਨਾਲ ਸਾਡੇ ਪ੍ਰਿੰਸੀਪਲ ਟਕਰਾਅ ਕਿੱਥੇ ਆ, ਔਰ ਕਿਹੜੀ ਜਗ੍ਹਾ ਤੇ ਆ ਕੇ ਅਸੀਂ ਟਕਰਾਉਣੇ, ਜਿਹੜਾ ਪ੍ਰਿੰਸੀਪਲ ਜਿਹੜੀ ਕੰਟਰਡਿਕਸ਼ਨ ਜਿਵੇਂ ਕਹਿੰਦੇ ਆ ਲੈਫਟ ਵਾਲੇ, ਉਹ ਕੀ ਆ, ਹਨਾ।
ਹਾਂਜੀ।
ਤਾਂ ਉੱਥੇ ਆਪਾਂ ਇਹ ਫੀਲ ਕਰਦੇ ਹਾਂ ਕਿ ਵੀ ਸਾਡੇ ਜਿਹੜਾ ਸੱਭਿਆਚਾਰ, ਸਾਡੀ ਰਵਾਇਤ, ਸਾਡੀ ਪਛਾਣ ਤੇ ਹਮਲਾ ਇੱਕ ਤਰ੍ਹਾਂ, ਤਾਂ ਆਪਾਂ ਉਹਨੂੰ ਰੋਕਣਾ ਕਿਵੇਂ ਆ, ਹਨਾ। ਰੋਕਣ ਦੇ ਉਹਦੇ ਬਹੁਤ ਤਰੀਕੇ ਹੈਗੇ ਆ। ਇੱਕ ਪੱਖ ਇਹ ਵੀ ਕਹਿੰਦਾ ਵੀ ਤੁਸੀਂ ਬਿਲਕੁਲ ਇੱਕ ਵੱਖਰਾ ਖਿੱਤਾ ਲੈ ਲਓ, ਹਨਾ, ਦੇਸ਼ ਅੱਡ ਹੋਵੇ ਤੁਹਾਡੇ ਕੋਲੇ।
ਹਾਂਜੀ।
ਦੂਜਾ ਹੈ ਕਿ ਵੀ ਕੀ ਸਾਡੀ ਉਹ ਸਮਰੱਥਾ ਹੈ, ਹਲੇ ਨਹੀਂ ਹੈ, ਤਾਂ ਕੀ ਆਪਾਂ ਉਨੀ ਸਮਰੱਥਾ ਜਿੰਨੀ ਦੇਰ ਡਿਵੈਲਪ ਨਹੀਂ ਹੁੰਦੀ ਤਾਂ ਕੀ ਅਸੀਂ ਕੋਈ ਹੋਰ ਹੀਲਾ ਚਾਰਾ ਨਹੀਂ ਕਰਾਂਗੇ। ਸੋ ਮਿਸਲ ਦਾ ਇਹ ਆਪਾਂ ਇੱਕ ਜਿਹੜਾ ਪ੍ਰੋਗਰਾਮ ਦਿੱਤਾ ਉਹਦੇ ਵਿੱਚ ਆਪਾਂ ਇਹ ਮੰਗ ਕਰਦੇ ਹਾਂ ਜਾਂ ਸੰਘਰਸ਼ ਕਰਦੇ ਹਾਂ ਸਰ ਕਿ ਜਿਵੇਂ ਨਾਗਾਲੈਂਡ ਨੂੰ, ਮਿਜ਼ੋਰਾਮ ਨੂੰ, ਹੋਰਾਂ ਨੂੰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਉਹਨਾਂ ਦੇ ਸੱਭਿਆਚਾਰ ਨੂੰ ਰੱਖਣ ਵਾਸਤੇ, ਉਸ ਤਰ੍ਹਾਂ ਦੇ ਕਲਚਰ ਨੂੰ ਪ੍ਰੋਟੈਕਟ ਕਰਨ ਵਾਸਤੇ, ਉਹਨਾਂ ਦੇ ਆਪਦੇ ਅੰਦਰੂਨੀ ਸਿਸਟਮ ਨੂੰ ਪ੍ਰੋਟੈਕਟ ਕਰਨ ਵਾਸਤੇ ਜੋ ਦਿੱਤੇ ਹੋਏ ਅਧਿਕਾਰ ਉਹ ਪੰਜਾਬ ਨੂੰ ਮਿਲਣੇ ਚਾਹੀਦੇ ਆ।
ਪ੍ਰੋਟੈਕਟ ਕਰਨਾ। ਹਾਂਜੀ।